ਵੱਡੇ ਲੋਕਾਂ ਦੇ ਬਰਾਬਰ ਹੋ ਸਕਣ, ਕਿਤੇ ਉਹਨਾਂ ਨੂੰ ਇਨਸਾਫ ਜਿਹੜਾ ਮਿਲ ਸਕੇ। ਸੰਵਿਧਾਨ ਦੇ ਅੰਦਰ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਨੇ ਪ੍ਰਬੰਧ ਕੀਤਾ ਸੀ। ਪਰ ਲੇਕਿਨ ਭਾਰਤੀ ਜਨਤਾ ਪਾਰਟੀ ਜਦੋਂ ਦੀ ਸੱਤਾ ਚ ਆਈ ਆ, ਕਿਉਂਕਿ ਭਾਰਤੀ ਜਨਤਾ ਪਾਰਟੀ ਦੇ ਪਿੱਛੇ ਕੌਣ ਕੰਮ ਕਰਦਾ ਗਾ? ਭਾਰਤੀ ਜਨਤਾ ਪਾਰਟੀ ਦੀ ਆਈਡੀਆਲੋਜੀ ਕੀ ਆ? ਭਾਰਤੀ ਜਨਤਾ ਪਾਰਟੀ ਦੀ ਆਈਡੀਆਲੋਜੀ ਜਿਹੜੀ ਆ, ਸਾਰਾ ਜਾਣਦਾ ਕਿ ਉਹਨੂੰ ਸੰਘ ਚਲਾਉਂਦਾ ਗਾ, ਉਹਨੂੰ ਆਰਐਸਐਸ ਜਿਹੜੀ ਆ ਉਹ ਭਾਰਤੀ ਜਨਤਾ ਪਾਰਟੀ ਨੂੰ ਦੇਸ਼ ਦੇ ਅੰਦਰ ਚਲਾ ਰਹੀ ਹੈ। ਔਰ ਆਰਐਸਐਸ ਜਿਹੜੀ ਆ ਉਹ ਚਾਹੁੰਦੀ ਆ ਕਿ ਦੇਸ਼ ਦੇ ਅੰਦਰੋਂ ਰਿਜ਼ਰਵੇਸ਼ਨ ਖਤਮ ਹੋਵੇ, ਦੇਸ਼ ਦੇ ਅੰਦਰ ਜੋ ਗਰੀਬ ਲੋਕਾਂ ਨੂੰ ਜੋ ਸਦੀਆਂ ਤੋਂ ਲਤਾੜੇ ਹੋਏ ਨੇਗੇ, ਜੋ ਸਦੀਆਂ ਤੋਂ ਪਛਾੜੇ ਹੋਏ ਨੇਗੇ, ਉਹਨਾਂ ਦੀ ਰਿਜ਼ਰਵੇਸ਼ਨ ਕਿਸੇ ਨਾ ਕਿਸੇ ਖਤਮ ਕੀਤੀ ਜਾਵੇ, ਕੋਈ ਨਾ ਕੋਈ ਢੰਗ ਤਰੀਕਾ ਲੱਭਿਆ ਜਾਵੇ। ਇਹ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਵੱਡੀ ਜਮਾਤ ਆ, ਜਿਹੜੀ ਉਹਨੂੰ ਗਾਈਡ ਕਰਦੀ ਆ ਭਾਰਤੀ ਜਨਤਾ ਪਾਰਟੀ ਨੂੰ, ਜਿਹੜਾ ਥਿੰਕ ਟੈਂਕ ਆਰਐਸਐਸ ਭਾਰਤੀ ਜਨਤਾ ਪਾਰਟੀ ਦਾ, ਉਹਦੀ ਇਹ ਸੋਚ ਆ, ਪੂਰਾ ਦੇਸ਼ ਜਾਣਦਾ, ਦੇਸ਼ ਦੇ ਲੋਕ ਜਾਣਦੇ। ਇਸ ਦੇ ਉੱਤੇ ਭਾਰਤੀ ਜਨਤਾ ਪਾਰਟੀ ਪਿਛਲੇ 10 ਸਾਲ ਤੋਂ ਹੌਲੀ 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 ਕਰਕੇ ਇੱਕ ਇੱਕ ਦੋ ਦੋ ਜਿਹੜੀਆਂ ਇੰਸਟੀਟਿਊਸ਼ਨਸ ਨੇਗੀਆਂ, ਜਿਹੜੀਆਂ ਸੰਸਥਾਵਾਂ ਨੇਗੀਆਂ, ਉਹਨਾਂ ਨੂੰ ਖਤਮ ਕਰਨ ਦਾ ਯਤਨ ਜਿਹੜਾ ਭਾਰਤੀ ਜਨਤਾ ਪਾਰਟੀ ਲਗਾਤਾਰ ਦੇਸ਼ ਦੇ ਅੰਦਰ ਕਰ ਰਹੀ ਹੈ। ਬਹੁਤ ਸਾਰੇ ਅਦਾਰੇ, ਲਗਭਗ ਪਿਛਲੇ ਸਮੇਂ ਦੇ ਦੌਰਾਨ 23 ਵੱਡੀਆਂ ਕੰਪਨੀਆਂ ਦਾ ਪ੍ਰਾਈਵੇਟਕਰਨ ਕੀਤਾ ਗਿਆ, ਦਾ ਨਿੱਜੀਕਰਨ ਕੀਤਾ ਗਿਆ। ਦੇਸ਼ ਦੇ ਅੰਦਰ ਵੱਡੀਆਂ ਵੱਡੀਆਂ ਕੰਪਨੀਆਂ ਦਾ ਨਿੱਜੀਕਰਨ ਕੀਤਾ ਗਿਆ। ਕਿਉਂ ਕੀਤਾ ਗਿਆ? ਤਾਂ ਕਿ ਉੱਥੇ ਰਿਜ਼ਰਵੇਸ਼ਨ ਖਤਮ ਹੋ ਜਾਵੇ। ਬੇਸ਼ੱਕ ਦੇਸ਼ ਦੀ ਸਰਵਉੱਚ ਅਦਾਲਤ, ਬੇਸ਼ੱਕ ਦੇਸ਼ ਦੀ ਸੁਪਰੀਮ ਕੋਰਟ ਇਹ ਗੱਲ ਕਹਿੰਦੀ ਆ ਕਿ ਪ੍ਰਾਈਵੇਟ ਅਦਾਰਿਆਂ ਦੇ ਅੰਦਰ ਵੀ, ਆਊਟਸੋਰਸ ਦੇ ਅੰਦਰ ਵੀ, ਕੰਟਰੈਕਟ ਦੇ ਆਧਾਰ ਦੇ ਉੱਤੇ ਵੀ ਰਿਜ਼ਰਵੇਸ਼ਨ ਹੋਣੀ ਚਾਹੀਦੀ ਹੈ, ਪਰ ਲੇਕਿਨ ਭਾਰਤੀ ਜਨਤਾ ਪਾਰਟੀ ਨੇ ਇਹ ਹਥਿਆਰ ਬਣਾ ਲਿਆ, ਬੀਜੇਪੀ ਨੇ ਹਥਿਆਰ ਬਣਾ ਲਿਆ ਕਿ ਵੱਡੀਆਂ ਵੱਡੀਆਂ ਕੰਪਨੀਆਂ ਨੂੰ ਪ੍ਰਾਈਵੇਟ ਕਰ ਦਿਓ, ਉਹਨਾਂ ਨੂੰ ਨਿੱਜੀਕਰਨ ਕਰ ਦਿਓ, ਤਾਂ ਕਿ ਉੱਥੇ ਜਿਹੜੇ ਗਰੀਬ ਲੋਕਾਂ ਦੇ ਬੱਚੇ, ਜਿਹੜੇ ਸ਼ਡਿਊਲ ਕਾਸਟ ਲੋਕਾਂ ਦੇ ਬੱਚੇ, ਜਿਹੜੇ ਸ਼ਡਿਊਲ ਟ੍ਰਾਈਬ ਦੇ ਬੱਚੇ ਉੱਥੇ ਜਾ ਕੇ ਛੋਟੀ ਮੋਟੀ ਨੌਕਰੀ ਲੈ ਕੇ ਆਪਣਾ ਪੇਟ ਪਾਲਦੇ ਨੇਗੇ, ਆਪਣਾ ਰੋਜ਼ਗਾਰ ਪ੍ਰਾਪਤ ਕਰਦੇ ਨੇਗੇ, ਆਪਣੇ ਪਰਿਵਾਰ ਨੂੰ ਪਾਲਦੇ ਨੇਗੇ, ਉਹਦੇ ਤੋਂ ਵੀ ਉਹ ਵਾਂਝੇ ਰਹਿ ਜਾਣ। ਸੋ ਕਿੱਡਾ ਵੱਡਾ ਡਿਸਕ੍ਰਿਮੀਨੇਸ਼ਨ ਜਿਹੜਾ ਉਹ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਨੇ ਪਿਛਲੇ 10 ਸਾਲ 'ਚ ਕੀਤਾ ਔਰ ਲਗਾਤਾਰ ਇਹ ਟ੍ਰੈਂਡ ਜਾਰੀ ਹੈ।
ਤੁਸੀਂ ਜਾਣਦੇ ਹੋ ਕਿ ਭਾਰਤੀ ਜਨਤਾ ਪਾਰਟੀ ਨੇ ਕਿਸ ਤਰ੍ਹਾਂ ਏਅਰ ਇੰਡੀਆ ਕੰਪਨੀ ਨੂੰ ਪ੍ਰਾਈਵੇਟ ਕੀਤਾ, ਕਿਸ ਤਰ੍ਹਾਂ ਵੱਡੀਆਂ ਵੱਡੀਆਂ ਕੰਪਨੀਆਂ, ਪੈਟਰੋਲੀਅਮ ਦੀਆਂ ਕੰਪਨੀਆਂ, ਕਿਸ ਤਰ੍ਹਾਂ LIC ਵਰਗੀਆਂ, ਕਿਸ ਤਰ੍ਹਾਂ ਬੈਂਕਿੰਗ ਸੈਕਟਰ ਦਾ ਪ੍ਰਾਈਵੇਟ ਕਰਨ, ਇਹ ਸਾਰਾ ਪ੍ਰਾਈਵੇਟ ਕਰਨ ਜੋ ਹੋਇਆਗਾ ਪਿਛਲੇ ਲੰਬੇ ਅਰਸੇ ਦੌਰਾਨ, ਇਸੇ ਗੱਲ ਕਰਕੇ ਹੋਇਆਗਾ ਕਿ ਦੇਸ਼ ਦੇ ਅੰਦਰੋਂ ਰਿਜ਼ਰਵੇਸ਼ਨ ਜਿਹੜੀ ਆ ਉਹਨੂੰ ਖਤਮ ਕੀਤਾ ਜਾਵੇ। ਭਾਰਤੀ ਜਨਤਾ ਪਾਰਟੀ ਦੀ ਸੋਚ। ਪਿੱਛੇ ਜੇ ਹੱਦ ਹੋ ਗਈ, ਭਾਰਤੀ ਜਨਤਾ ਪਾਰਟੀ ਨੇ ਹੱਦ ਕਰਤੀ ਕਿ ਜਦੋਂ ਇੱਕ ਬੈਕਡੋਰ ਐਂਟਰੀ, ਯਾਨੀ ਕਿ ਲੇਟਰਲ ਐਂਟਰੀ ਜਿਹਨੂੰ ਕਹਿੰਦੇ ਆ, ਉਹ IAS ਦੇ ਅੰਦਰ ਸੀਨੀਅਰ ਪੋਸਟਾਂ ਦੇ ਉੱਤੇ ਅਧਿਕਾਰੀਆਂ ਨੂੰ ਕਿਵੇਂ ਤਾਇਨਾਤ ਕਰਨਾ, ਇਹ ਹੱਦ ਆ ਮੈਂ ਸਮਝਦਾ ਦੇਸ਼ ਦੇ ਅੰਦਰ। ਇਹ ਹੱਦ ਆ ਕਿ ਜਦੋਂ ਸੀਨੀਅਰ ਪੋਸਟਾਂ ਦੇ ਉੱਤੇ IAS ਬਣਾ ਕੇ ਸਿਰਫ ਇੱਕ ਇੰਟਰਵਿਊ ਲੈ ਕੇ ਕਿ ਯੂਨੀਅਨ ਪਬਲਿਕ ਸਰਵਿਸ ਕਮਿਸ਼ਨ ਇੱਕ ਇੰਟਰਵਿਊ ਲਊਗਾ ਔਰ ਇੰਟਰਵਿਊ ਲੈ ਕੇ ਜਿਹੜਾ ਉਹਦੀ ਸਿਲੈਕਸ਼ਨ ਹੋ ਜੂਗੀ। ਆ ਲੇਟਰਲ ਐਂਟਰੀ ਦਾ ਨਾਮ ਦੇਤਾ ਔਰ ਲਗਭਗ 63 ਲੋਕਾਂ ਦੀ ਭਰਤੀ ਇਸ ਦੇ ਵਿੱਚ ਹੋਈ ਔਰ ਜਿਹਦੇ ਵਿੱਚ ਰਿਜ਼ਰਵੇਸ਼ਨ ਦਾ ਕੋਈ ਵੀ ਪ੍ਰਾਵਧਾਨ ਨਹੀਂ ਕੀਤਾ ਗਿਆ। ਕਿਸ ਤਰ੍ਹਾਂ ਭਾਰਤੀ ਜਨਤਾ ਪਾਰਟੀ ਡਿਜ਼ਾਈਨ ਬਣਾਉਂਦੀ ਆ, ਕਿਸ ਤਰ੍ਹਾਂ ਭਾਰਤੀ ਜਨਤਾ ਪਾਰਟੀ ਦਲਿਤਾਂ ਦੇ ਖਿਲਾਫ, ਸ਼ਡਿਊਲ ਕਾਸਟ ਦੇ ਖਿਲਾਫ, ਸ਼ਡਿਊਲ ਟ੍ਰਾਈਬ ਦੇ ਖਿਲਾਫ ਇੱਕ ਡਿਜ਼ਾਈਨ, ਇੱਕ ਸਾਜ਼ਿਸ਼ ਰਚਦੀ ਆ ਕਿ ਵੱਡੀਆਂ ਪੋਸਟਾਂ ਤੋਂ, ਜਿੱਥੇ ਜਾ ਕੇ ਮੈਂ ਸਮਝਦਾ ਪਾਲਿਸੀ ਮੈਟਰ ਆਉਂਦੇ ਨੇ, ਜਿੱਥੇ ਪਾਲਿਸੀਆਂ ਬਣਦੀਆਂ ਡਿਪਾਰਟਮੈਂਟ ਦੀਆਂ, ਉਹਦੇ ਵਿੱਚੋਂ ਕਿਸ ਤਰ੍ਹਾਂ ਦਲਿਤਾਂ ਨੂੰ ਬਾਹਰ ਕੱਢਣਾ, ਕਿਸ ਤਰ੍ਹਾਂ ST SC ਨੂੰ ਬਾਹਰ ਕੱਢਣਾ ਗਾ, ਇਹਦੇ ਲਈ ਵੱਡੀ ਸਾਜ਼ਿਸ਼ ਜਿਹੜੀ ਆ ਉਹ ਭਾਰਤੀ ਜਨਤਾ ਪਾਰਟੀ ਦੇ ਦੇਸ਼ ਦੀ ਰਚੀ ਔਰ 63 ਪੋਸਟਾਂ ਬਣਾ ਕੇ ਕੁਝ ਲੋਕਾਂ ਨੂੰ ਉੱਥੇ ਅਪੁਆਇੰਟ ਕੀਤਾ ਗਿਆ, ਲਾਇਆ ਗਿਆ ਤਾਂ ਕਿ ਕੋਈ ਸਾਜ਼ਿਸ਼ ਰਚੀ ਜਾਵੇ, ਤਾਂ ਕਿ ਪਾਲਿਸੀ ਮੈਟਰ ਦੇ ਅੰਦਰ ਇਹ ਲੋਕ ਕੰਮ ਕਰਨਗੇ, ਤਾਂ ਕਿ ਬਿਲਕੁਲ ਹੀ ਜਿਹੜਾ ਦਲਿਤਾਂ ਨੂੰ ਹੋਰ ਇੱਕ ਮੈਂ ਸਮਝਦਾ ਜਿਹੜਾ ਸਮਾਜਿਕ ਗੈਰ ਬਰਾਬਰੀ ਦਾ ਸਿਧਾਂਤ ਆ ਉਹਦੇ ਉੱਤੇ ਖੜਾ ਰੱਖਿਆ ਜਾਵੇ ਤਾਂ ਕਿ ਉਹ ਬਰਾਬਰ ਨਾ ਹੋ ਸਕਣ। ਕਿਉਂਕਿ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੀ ਸੋਚ ਸੀ, ਉਹਨਾਂ ਨੇ ਸੰਵਿਧਾਨ ਦੇ ਅੰਦਰ ਲਿਖਿਆ ਗਾ ਕਿ ਸਾਰੇ ਲੋਕ ਜੋ ਦੁਨੀਆ ਤੇ ਪੈਦਾ ਹੁੰਦੇ ਨੇ, ਧਰਤੀ ਤੇ ਪੈਦਾ ਹੁੰਦੇ ਨੇ, ਸਾਰੇ ਬਰਾਬਰ ਨੇ। ਉਹਨਾਂ ਦੇ ਨਾਲ ਨਾ ਐਜੂਕੇਸ਼ਨ ਦੇ ਅੰਦਰ, ਨਾ ਐਮਪਲੋਇਮੈਂਟ ਦੇ ਅੰਦਰ ਡਿਸਕ੍ਰਿਮੀਨੇਸ਼ਨ ਨਾ ਕੀਤਾ ਜਾਵੇ, ਇਹਦੇ ਪ੍ਰਬੰਧ ਜਿਹੜੇ ਨੇਗੇ ਉਹ ਸੰਵਿਧਾਨ ਦੇ ਅੰਦਰ ਹੋਏ ਨੇ। ਪਰ ਲੇਕਿਨ ਭਾਰਤੀ ਜਨਤਾ ਪਾਰਟੀ ਨੇ 63 ਪੋਸਟਾਂ ਭਰ ਕੇ ਇਸ ਗੱਲ ਦਾ ਸਬੂਤ ਦਿੱਤਾ ਕਿ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਸੰਵਿਧਾਨ ਦੇ ਅਗੇਂਸਟ ਆ, ਉਹ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੁਆਰਾ ਰਚਿਤ ਸੰਵਿਧਾਨ ਦੇ ਵਿਰੁੱਧ ਆ, ਉਹ ਦਲਿਤਾਂ ਦੇ ਵਿਰੁੱਧ ਆ, ਉਹ ਸ਼ਡਿਊਲ ਕਾਸਟ, ਸ਼ਡਿਊਲ ਟ੍ਰਾਈਬ ਲੋਕਾਂ ਦੇ ਵਿਰੁੱਧ ਆ। ਔਰ ਉਸ ਤੋਂ ਬਾਅਦ ਹੁਣੀ ਰੀਸੈਂਟਲੀ 45 ਪੋਸਟਾਂ, 45 ਪੋਸਟਸ ਜਿਹੜੀਆਂ ਨੇ, ਉਹਨਾਂ ਦੀ ਐਡਵਰਟਾਈਜ਼ਮੈਂਟ ਕੀਤੀ ਗਈ। ਪਰ ਲੇਕਿਨ ਜਦੋਂ ਦੇਖਿਆ ਕਿ ਦੇਸ਼ ਦੇ ਚਾਰ ਵੱਡੇ ਰਾਜਾਂ ਦੇ ਅੰਦਰ ਇਲੈਕਸ਼ਨ ਹੋ ਰਹੀ ਹੈ, ਚਾਰ ਵੱਡੇ ਰਾਜ ਝਾਰਖੰਡ, ਮਹਾਰਾਸ਼ਟਰ, ਜੰਮੂ ਕਸ਼ਮੀਰ, ਹਰਿਆਣਾ, ਚਾਰ ਵੱਡੇ ਰਾਜ ਨੇ। ਖਾਸ ਕਰਕੇ ਜੇ ਮੈਂ ਝਾਰਖੰਡ ਦੀ ਗੱਲ ਕਰਾਂ, ਮਹਾਰਾਸ਼ਟਰ ਦੀ ਗੱਲ ਕਰਾਂ, ਤਾਂ ਸ਼ਡਿਊਲ ਟ੍ਰਾਈਬਸ, ਸ਼ਡਿਊਲ ਕਾਸਟ, ਹਰਿਆਣਾ ਦੀ ਗੱਲ ਕਰਾਂ, ਸ਼ਡਿਊਲ ਟ੍ਰਾਈਬ, ਸ਼ਡਿਊਲ ਕਾਸਟ ਦੀ ਗਿਣਤੀ ਜਿਹੜੀ ਆ, ਵੱਡੇ ਪੱਧਰ ਤੇ ਉੱਥੇ ਵਿਰੋਧ ਹੋ ਜਾਊਗਾ। ਤਾਂ ਹੁਣ ਮੈਂ ਸਮਝਦਾ ਟੈਂਪਰੇਰੀ ਤੌਰ ਦੇ ਉੱਤੇ ਭਾਰਤੀ ਜਨਤਾ ਪਾਰਟੀ ਦੀ ਕੇਂਦਰ ਸਰਕਾਰ ਨੇ ਇਹ ਨੋਟੀਫਿਕੇਸ਼ਨ ਵਾਪਸ ਲਿਆ। ਪਰ ਲੇਕਿਨ ਇਹ ਸਾਰੇ ਸ਼ੜਯੰਤਰ ਦੇ ਪਿੱਛੇ ਇੱਕ ਗੱਲ ਸਾਫ਼ ਆ, ਇੱਕ ਗੱਲ ਸਪਸ਼ਟ ਆ ਕਿ ਭਾਰਤੀ ਜਨਤਾ ਪਾਰਟੀ ਜੋ ਸੰਵਿਧਾਨ ਬਾਬਾ ਸਾਹਿਬ ਭੀਮਰਾਓ ਅੰਬੇਡਕਰ ਜੀ ਨੇ ਬਣਾਇਆ ਗਿਆ, ਉਹ ਸੰਵਿਧਾਨ ਦੇ ਖਿਲਾਫ ਲਗਾਤਾਰ ਸਾਜ਼ਿਸ਼ਾਂ ਰਚ ਰਹੀ ਆ। ਲਗਾਤਾਰ ਚਾਹੇ ਰਿਜ਼ਰਵੇਸ਼ਨ ਖਤਮ ਕਰਨ ਦੀ ਗੱਲ ਆ, ਚਾਹੇ ਪ੍ਰਾਈਵੇਟ ਕਰਨ ਦੀ ਗੱਲ ਆ, ਚਾਹੇ ਨਿੱਜੀਕਰਨ ਕਰਨ ਦੀ ਗੱਲ ਆ, ਇਹ ਸਾਰਾ ਤੋਂ ਸਾਫ਼ ਹੁੰਦਾਗਾ ਕਿ ਭਾਰਤੀ ਜਨਤਾ ਪਾਰਟੀ ਦੇਸ਼ ਦੇ ਸ਼ਡਿਊਲ ਕਾਸਟ ਦੇ ਨਾਲ, ਸ਼ਡਿਊਲ ਟ੍ਰਾਈਬ ਦੇ ਨਾਲ ਧੋਖਾ ਕਰ ਰਹੀ ਆ। ਉਹਨਾਂ ਨੂੰ ਬਣਦਾ ਅਧਿਕਾਰ ਜੋ ਸੰਵਿਧਾਨ 'ਚ ਮਿਲਿਆ ਹੋਇਆਗਾ, ਉਹਨੂੰ ਖਤਮ ਕਰਨ ਦੇ ਲਈ ਕੋਝੀ ਚਾਲਾਂ ਦੇ ਲਈ ਚੱਲ ਰਹੀ ਆ। ਅਸੀਂ ਇਸ ਗੱਲ ਦਾ ਪੁਰਜ਼ੋਰ ਵਿਰੋਧ ਕਰਦੇ ਆ। ਅਸੀਂ ਕਹਿੰਦੇ ਆ, aam aadmi party ਇਸ ਗੱਲ ਦੀ ਮੰਗ ਕਰਦੀ ਆ ਕਿ ਜਿਹੜੀ ਲੇਟਰਲ ਐਂਟਰੀ ਆ, ਤੁਰੰਤ ਬੰਦ ਕੀਤੀ ਜਾਵੇ। ਤੁਰੰਤ ਜਿਹੜੀਆਂ ਪੋਸਟਾਂ ਆਈਏਐਸ ਦੇ ਅੰਦਰ, ਆਈਪੀਐਸ ਦੇ ਅੰਦਰ ਜਾਂ ਹੋਰ ਵੱਡੀਆਂ ਸਿਵਲ ਸਰਵਿਸਿਜ਼ ਨੇ ਜਿਹੜੀਆਂ, ਉਹਨਾਂ ਉੱਤੇ ਸਾਰੀਆਂ ਪੋਸਟਾਂ ਦੇ ਉੱਤੇ ਤੁਰੰਤ ਜੋ ਬਣਦੀ ਰਿਜ਼ਰਵੇਸ਼ਨ ਆ, ਉਹਦੇ ਹਿਸਾਬ ਨਾਲ ਸਪੈਸ਼ਲ ਜਿਹੜਾ ਬੈਕਲੌਗ ਡਰਾਈਵ ਚਲਾ ਕੇ ਜਿਹੜਾ ਬੈਕਲੌਗ ਪੈਂਡਿੰਗ ਪਿਆਗਾ, ਉਹ ਸਾਰੀਆਂ ਅਸਾਮੀਆਂ ਜਿਹੜੀਆਂ ਤੁਰੰਤ ਭਰ ਕੇ ਦੇਸ਼ ਦੇ ਦਲਿਤ ਲੋਕਾਂ ਦੇ ਨਾਲ, ਦੇਸ਼ ਦੇ ਸ਼ਡਿਊਲ ਕਾਸਟ, ਸ਼ਡਿਊਲ ਟ੍ਰਾਈਬ ਲੋਕਾਂ ਦੇ ਨਾਲ ਇਨਸਾਫ ਕੀਤਾ ਜਾਵੇ। ਹੁਣ ਇਹ ਅੰਕੜਾ ਜਾਰੀ ਹੋਇਆ ਕਿ ਦੇਸ਼ ਦੇ ਅੰਦਰ ਲਗਭਗ 9,64,000 ਤੋਂ ਉੱਪਰ ਪੋਸਟਾਂ, 9,64,000 ਤੋਂ ਉੱਪਰ ਪੋਸਟਾਂ ਸਰਕਾਰੀ ਅਦਾਰਿਆਂ ਦੇ ਅੰਦਰ, ਸਰਕਾਰੀ ਅਦਾਰਿਆਂ ਦੇ ਅੰਦਰ 9,64,000 ਤੋਂ ਉੱਪਰ ਪੋਸਟਾਂ ਖਾਲੀ ਪਈਆਂ ਨੇ, ਜਿਨ੍ਹਾਂ ਦੇ ਵਿੱਚ ਮੈਂ ਸਮਝਦਾ ਸਾਡੇ ਸ਼ਡਿਊਲ ਕਾਸਟ, ਸ਼ਡਿਊਲ ਟ੍ਰਾਈਬਸ ਜਾਂ ਬੈਕਵਰਡ ਕਲਾਸ ਦੇ ਲੋਕਾਂ ਨੂੰ ਰਿਜ਼ਰਵੇਸ਼ਨ ਦਾ ਹੱਕ ਮਿਲਣਾ ਸੀ। ਇਹ ਲਗਾਤਾਰ ਪੋਸਟਾਂ ਨਾ ਭਰਨਾ ਵੀ ਇਸ ਗੱਲ ਦਾ ਸਬੂਤ ਆ ਕਿ ਭਾਰਤੀ ਜਨਤਾ ਪਾਰਟੀ ਦੇਸ਼ ਦੇ ਐਸਸੀ ਐਸਟੀ ਲੋਕਾਂ ਦੇ ਨਾਲ ਧੋਖਾ ਕਰ ਰਹੀ ਹੈ। ਜੋ ਸੰਵਿਧਾਨ ਦੇ ਅੰਦਰ ਪ੍ਰੋਟੈਕਸ਼ਨ ਗ੍ਰਾਂਟ ਕੀਤੀ ਗਈ ਆ, ਜੋ ਸੰਵਿਧਾਨ ਦੇ ਅੰਦਰ ਰਾਈਟ ਦਿੱਤਾ ਗਿਆ ਹੈਗਾ ਗਰੀਬ ਲੋਕਾਂ ਨੂੰ, ਉਹਨੂੰ ਖਤਮ ਕਰਨ ਦਾ ਯਤਨ ਭਾਰਤੀ ਜਨਤਾ ਪਾਰਟੀ ਕਰ ਰਹੀ ਹੈ। ਸੋ ਮੈਂ ਅੱਜ ਜੋ ਡਰਾਈਵ ਭਾਰਤੀ ਜਨਤਾ ਪਾਰਟੀ ਨੇ ਆਪਣੀ ਮੁਹਿੰਮ ਚਲਾਈ ਹੈ, ਮੈਂ ਸਾਰੇ ਪੰਜਾਬ ਦੇ ਸ਼ਡਿਊਲ ਕਾਸਟ, ਸ਼ਡਿਊਲ ਟ੍ਰਾਈਬ ਲੋਕਾਂ ਨੂੰ ਅਪੀਲ ਕਰਦਾ ਕਿ ਭਾਰਤੀ ਜਨਤਾ ਪਾਰਟੀ ਦੀ ਇਸ ਡਰਾਈਵ ਦਾ ਮੁਕੰਮਲ ਬਾਈਕਾਟ ਕੀਤਾ ਜਾਵੇ। ਜਦੋਂ ਵੀ ਕੋਈ ਸ਼ਡਿਊਲ ਕਾਸਟ, ਸ਼ਡਿਊਲ ਟ੍ਰਾਈਬ ਦੇ ਘਰ ਭਾਰਤੀ ਜਨਤਾ ਪਾਰਟੀ ਦਾ ਨੁਮਾਇੰਦਾ ਉਹਨਾਂ ਦੀ ਮੈਂਬਰਸ਼ਿਪ ਕਰਨ ਲਈ ਆਉਂਦਾ, ਤਾਂ ਤੁਰੰਤ ਉਹਦਾ ਬਾਈਕਾਟ ਕੀਤਾ ਜਾਵੇ, ਕਿਉਂਕਿ ਭਾਰਤੀ ਜਨਤਾ ਪਾਰਟੀ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੁਆਰਾ ਬਣਾਏ ਸੰਵਿਧਾਨ ਦੇ ਅਗੇਂਸਟ ਆ, ਸੰਵਿਧਾਨ ਦੀ ਸਪਿਰਿਟ ਦੇ ਅਗੇਂਸਟ ਆ। ਜੋ ਰਿਜ਼ਰਵੇਸ਼ਨ ਇਸ ਗੱਲ ਕਰਕੇ ਮਿਲੀ ਸੀ ਕਿ ਇਹਨਾਂ ਲੋਕਾਂ ਦੇ ਨਾਲ ਸੋਸ਼ਲੀ ਡਿਸਕ੍ਰਿਮੀਨੇਸ਼ਨ ਹੁੰਦਾਗਾ, ਉਹਨੂੰ ਖਤਮ ਕਰਨਾਗਾ। ਪਰ ਲੇਕਿਨ ਅੱਜ ਵੀ 21ਵੀਂ ਸਦੀ ਦੇ ਵਿੱਚ ਵੀ ਆ ਕੇ ਭਾਰਤੀ ਜਨਤਾ ਪਾਰਟੀ ਦੀ ਉਹੀ ਸੋਚ ਆ ਜਿਹੜੀ ਸਦੀਆਂ ਪੁਰਾਣੀ ਸੀ, ਕਿਉਂਕਿ ਇਹਦੇ ਪਿੱਛੇ ਆਰਐਸਐਸ ਜਿਹੜੀ ਆ ਉਹ ਕੰਮ ਕਰ ਰਹੀ ਆ। ਸੋ ਮੇਰੀ ਸਾਰੇ ਪੰਜਾਬ ਦੇ ਲੋਕਾਂ ਨੂੰ, ਦੇਸ਼ ਦੇ ਲੋਕਾਂ ਨੂੰ, ਖਾਸ ਕਰਕੇ ਸ਼ਡਿਊਲ ਕਾਸਟ, ਸ਼ਡਿਊਲ ਟ੍ਰਾਈਬ ਦੇ ਲੋਕਾਂ ਨੂੰ ਅਪੀਲ ਹੈ ਕਿ ਭਾਰਤੀ ਜਨਤਾ ਪਾਰਟੀ ਦੀ ਇਸ ਡਰਾਈਵ ਦਾ ਪੁਰਜ਼ੋਰ ਵਿਰੋਧ ਕੀਤਾ ਜਾਵੇ ਔਰ ਕੋਈ ਵੀ ਇਹਦਾ ਮੈਂਬਰ ਨਾ ਬਣਾਇਆ ਜਾਵੇ। ਔਰ ਮੈਂ ਬੇਨਤੀ ਕਰੂੰਗਾ ਸਾਡੇ ਸਾਥੀ ਹਰਭਜਨ ਸਿੰਘ ਵੀਟੀਓ ਜੀ ਨੂੰ ਕਿ ਉਹ ਵੀ ਤੁਹਾਡੇ ਨਾਲ ਮੁਖਾਤਬ ਹੋਣ। ਹਰਭਜਨ ਸਿੰਘ।
ਬਹੁਤ ਬਹੁਤ ਧੰਨਵਾਦ ਜੀ। ਸਭ ਤੋਂ ਪਹਿਲਾਂ ਤੇ ਮੈਂ ਸਵਾਗਤ ਕਰਦਾ ਸਾਰੇ ਮੀਡੀਆ ਦਾ, ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਇਸ ਪ੍ਰੈਸ ਕਾਨਫਰੰਸ ਵਾਸਤੇ ਕੱਢਿਆ। ਜਿਵੇਂ ਕਿ ਸਤਿਕਾਰਯੋਗ ਸਾਡੇ ਵਿੱਤ ਮੰਤਰੀ ਸਰਦਾਰ ਹਰਪਾਲ ਸਿੰਘ ਚੀਮਾ ਸਾਹਿਬ ਨੇ ਤੁਹਾਨੂੰ ਦੱਸ ਹੀ ਦਿੱਤਾ ਕਿ ਇਸ ਵੇਲੇ ਭਾਰਤੀ ਜਨਤਾ ਪਾਰਟੀ ਜਿਹੜੀ ਆ, ਉਹ ਬਾਬਾ ਸਾਹਿਬ ਅੰਬੇਦਕਰ ਸਾਹਿਬ ਨੇ ਜੋ ਸਾਡਾ ਸੰਵਿਧਾਨ ਬਣਾਇਆ ਸੀਗਾ, ਉਹ ਇੱਕ ਸਮਾਨਤਾ ਸਥਾਪਿਤ ਕਰਨ ਵਾਸਤੇ, ਇਕੁਅਲ ਸਮਾਜ ਸਿਰਜਣ ਵਾਸਤੇ ਉਹਦੇ ਵਿੱਚ ਪ੍ਰੋਵੀਜ਼ਨਸ ਪਾਈਆਂ ਗਈਆਂ ਸੀਗੀਆਂ, ਉਹਦੇ ਅਨੁਛੇਦ ਬਣਾਏ ਗਏ ਸੀਗੇ। ਪਰ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਇੱਕ ਪਲਾਨਡ, ਇੱਕ ਡਿਜ਼ਾਈਨਡ ਤਰੀਕੇ ਦੇ ਨਾਲ ਭਾਰਤੀ ਜਨਤਾ ਪਾਰਟੀ ਹੌਲੀ ਹੌਲੀ ਉਸ ਸੰਵਿਧਾਨ ਨੂੰ ਖਤਮ ਕਰਨ ਦੇ ਉੱਤੇ ਤੁਲੀ ਹੋਈ। ਹਰ ਇਹਨਾਂ ਦਾ ਐਕਟ ਜਿਹੜਾ ਇਹੀ ਆ ਕਿ ਕਿਸੇ ਨਾ ਕਿਸੇ ਤਰ੍ਹਾਂ ਇਹ ਸੰਵਿਧਾਨ ਇਹਨੂੰ ਜਿਹੜਾ ਆ ਉਹ ਬਦਲ ਦਿੱਤਾ ਜਾਵੇ ਔਰ ਜੋ ਸੁੱਖ ਸਹੂਲਤਾਂ, ਜੋ ਕੋਈ ਫੈਸਿਲਿਟੀਜ਼ ਇਸ ਸੰਵਿਧਾਨ ਦੇ ਰਾਹੀਂ ਗਰੀਬ ਜਨਤਾ ਨੂੰ, ਅਨੁਸੂਚਿਤ ਜਾਤੀਆਂ ਨੂੰ, ਅਨੁਸੂਚਿਤ ਜਨਜਾਤੀਆਂ ਨੂੰ, ਕੋਈ ਬੀਸੀ ਵਰਗ ਨੂੰ ਜਿਹੜੀਆਂ ਸਹੂਲਤਾਂ ਦਿੱਤੀਆਂ ਗਈਆਂ ਨੇ, ਉਹਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਖਤਮ ਕੀਤਾ ਜਾਵੇ। ਸੋ ਇਹਨਾਂ ਨੇ ਇਸ ਵਾਰੀ ਜਿਹੜੀ ਹੁਣੇ ਚੋਣ ਹੋ ਕੇ ਹਟੀ ਆ ਲੋਕ ਸਭਾ ਦੀ, ਉਹਦੇ ਵਿੱਚ ਵੀ ਕਿਹਾ ਸੀਗਾ 400 ਤੋਂ ਪਾਰ ਜਾਵਾਂਗੇ। ਮੈਂ ਇਹ ਦਾਅਵੇ ਨਾਲ ਕਹਿੰਦਾ, ਜੇ 300 ਤੋਂ ਪਾਰ ਵੀ ਚਲੇ ਜਾਂਦੇ ਤੇ ਹੁਣ ਤੱਕ ਇਹਨਾਂ ਨੇ ਸੰਵਿਧਾਨ ਨੂੰ ਖਤਮ ਕਰਨ ਦੀ ਜਿਹੜੀ ਕਾਰਵਾਈ ਆ ਉਹ ਸ਼ੁਰੂ ਕਰ ਦੇਣੀ ਸੀਗੀ। ਇਹ ਤੇ ਸਲਾਮ ਆ ਭਾਰਤ ਦੇ ਲੋਕਾਂ ਨੂੰ ਜਿਨ੍ਹਾਂ ਨੇ ਇਹਨਾਂ ਨੂੰ 240 ਤੱਕ ਹੀ ਸਿਮਟ ਕੇ ਰੱਖ ਦਿੱਤਾ ਔਰ ਇਹ ਆਪਣੀ ਡਰਾਈਵ ਦੇ ਵਿੱਚ ਸਫਲ ਨਹੀਂ ਹੋ ਸਕੇ। ਅੱਜ ਵੀ ਵੱਖ-ਵੱਖ ਤਰੀਕਿਆਂ ਦੇ ਨਾਲ ਵੱਖ-ਵੱਖ ਨਵੇਂ ਢੰਗ ਜਿਹੜੇ ਨੇ ਉਹ ਲੱਭ ਰਹੇ ਨੇ। ਸਭ ਤੋਂ clear cut example lateral entry ਦੀ ਆ, ਜਿਹਦੇ ਰਾਹੀਂ UPSC ਇੱਕ ਐਗਜ਼ਾਮ ਲੈਂਦੀ ਆ। ਉਹਦੇ ਵਿੱਚ ਪ੍ਰੀਲਿਮ ਐਗਜ਼ਾਮ ਹੁੰਦੇ ਨੇ, ਪ੍ਰੀਲਿਮਿਨਰੀ ਹੁੰਦੇ ਨੇ, ਮੇਨਸ ਹੁੰਦੇ ਨੇ, ਕਈ ਤਰ੍ਹਾਂ ਦੇ ਉਹਦੇ ਵਿੱਚ ਜਿਹੜੀ ਆ ਉਹ ਸਕਰੀਨਿੰਗ ਹੁੰਦੀ ਆ। ਪਰ ਭਾਰਤੀ ਜਨਤਾ ਪਾਰਟੀ ਨੇ ਜੁਆਇੰਟ ਸੈਕਟਰੀ ਲੈਵਲ ਦੀਆਂ, ਡਾਇਰੈਕਟਰ ਲੈਵਲ ਦੀਆਂ 63 ਪੋਸਟਾਂ ਜਿਹੜੀਆਂ ਸੀਗੀਆਂ ਉਹ ਬਿਨਾਂ ਕਿਸੇ ਰਿਜ਼ਰਵੇਸ਼ਨ ਦਿੱਤਿਆਂ ਫਿਲ ਕਰ ਲਈਆਂ, ਕਿਉਂਕਿ ਜੇ ਲੈਟਰਲ ਐਂਟਰੀ ਨਾ ਹੋਵੇ ਤੇ ਇਹਦੀ ਰਿਕਰੂਟਮੈਂਟ ਆ ਇਹ ਥਰੂ UPSC ਹੋਣੀ ਔਰ UPSC ਦੇ ਥਰੂ ਰਿਕਰੂਟਮੈਂਟ ਹੋਏਗੀ ਤੇ ਉੱਥੇ ਰਿਜ਼ਰਵੇਸ਼ਨ ਦੇ ਬੈਨੀਫਿਟਸ ਦੇਣੇ ਪੈਣੇ ਨੇ। ਸੋ ਇਹ ਰਾਹ ਲੱਭ ਲਿਆ ਕਿ ਆਪਾਂ ਲੈਟਰਲ ਐਂਟਰੀ ਕਰ ਲੈਨੇ ਆ, ਇਹਦੇ ਵਿੱਚ ਰਿਜ਼ਰਵੇਸ਼ਨ ਦੇਣ ਦੀ ਕੋਈ ਲੋੜ ਨਹੀਂ। 63 ਸੀਟਾਂ ਭਰ ਲਈਆਂ। ਬੜੇ ਦੁੱਖ ਦੀ ਗੱਲ ਆ ਕਿ 63 ਸੀਟਾਂ ਦੇ ਵਿੱਚ ਸਾਡੇ SC and ST ਜਿੰਨੇ ਵੀ ਲੋਕ ਨਿਯੁਕਤ ਹੋਣੇ ਸੀਗੇ ਉਹ ਸਾਰੇ ਇਹਦੇ ਤੋਂ ਬਾਹਰ ਹੋ ਗਏ। ਹੁਣ ਫੇਰ ਡਰਾਈਵ ਚਲਾ ਦਿੱਤੀ, 45 ਸੀਟਾਂ ਹੋਰ ਜਿਹੜੀਆਂ ਸੀਗੀਆਂ ਲੈਟਰਲ ਸਾਈਡਵੇ ਜਿਹੜੀ ਐਂਟਰੀ ਆ ਉਹਦੇ ਰਾਹੀਂ ਭਰਨ ਦੀ ਜਿਹੜੀ ਆ ਕੋਸ਼ਿਸ਼ ਕਰ ਦਿੱਤੀ ਗਈ, ਪਰ ਕਿਉਂਕਿ ਲੋਕ ਜਿਹੜੇ ਨੇ ਉਹਨਾਂ ਨੇ ਵਿਰੋਧ ਕੀਤਾ, ਇੰਡੀਆ ਅਲਾਇੰਸ ਨੇ ਵਿਰੋਧ ਕੀਤਾ ਔਰ ਇਹਨਾਂ ਨੂੰ ਮਜਬੂਰਨ ਇਹ 45 ਜਿਹੜੀਆਂ ਸੀਟਾਂ ਐਡਵਰਟਾਈਜ਼ ਕੀਤੀਆਂ ਸੀਗੀਆਂ ਉਹਨਾਂ ਨੂੰ ਵਾਪਸ ਲੈਣਾ ਪੈ ਗਿਆ। ਔਰ ਇਹ ਨਹੀਂ ਹੈ ਕਿ ਦਿਲੋਂ ਚਾਹੁੰਦੇ ਸੀਗੇ ਕਿ ਇਹ 45 ਸੀਟਾਂ ਜਿਹੜੀਆਂ ਨੇ ਇਹ ਵਾਪਸ ਲਈਆਂ।